ਸਤਿ ਸ਼੍ਰੀ ਅਕਾਲ ਜੀ, ਔਨ ਪੁਆਇੰਟ ਤੇ ਤੁਹਾਡਾ ਸਵਾਗਤ ਹੈ। ਮੈਂ ਹਰਜਿੰਦਰ ਸਿੱਧੂ। ਗੱਲ ਕਰਾਂਗੇ ਅੱਜ ਦੇ ਪੰਜਾਬ ਦੇ ਕੁਝ ਭਖਦੇ ਮਸਲਿਆਂ ਤੇ। ਅੱਜ ਦੇ ਕੁਝ ਮੁੱਦੇ ਜਿਹੜੇ ਚਰਚਾ ਦੇ ਵਿੱਚ ਰਹੇ ਨੇ ਸਵੇਰ ਤੋਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਰਹਿਣਗੇ। ਇਹਨਾਂ ਮੁੱਦਿਆਂ ਦੇ ਉੱਪਰ, ਇਸ ਮਸਲੇ ਦੇ ਉੱਪਰ ਚਰਚਾ ਕਰਨ ਲਈ ਸਾਡੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਮਾਲਵਿੰਦਰ ਮਾਲੀ ਜੀ। ਮਾਲੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮਾਲੀ ਜੀ, ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਕਰਾਂਗੇ ਅੱਜ ਸਵੇਰ ਤੋਂ ਹੀ ਜਿਹੜਾ ਮਸਲਾ ਜਾਂ ਜਿਹੜਾ ਮਾਮਲਾ ਬੜਾ ਭਖਿਆ ਹੋਇਆਗਾ। ਧੂਰੀ ਦੇ ਵਿੱਚ ਇੱਕ ਵਿਰੋਧ ਪ੍ਰਦਰਸ਼ਨ ਕਰਨਾ ਸੀ ਪੰਜਾਬ ਦੇ ਲੋਕਾਂ ਨੇ, ਕਿਸਾਨ ਜਥੇਬੰਦੀਆਂ ਨੇ ਸਾਥ ਦਿੱਤਾ, ਉਹਦੇ ਵਿੱਚ ਸਿਮਰਜੀਤ ਮਾਨ ਸਾਡੇ ਜਿਹੜੇ ਸੰਗਰੂਰ ਤੋਂ ਐਮਪੀ ਨੇ, ਉਹਨਾਂ ਨੇ ਵੀ ਆਉਣਾ ਸੀ, ਪਰ ਪੁਲਿਸ ਦੇ ਸਖਤ ਪ੍ਰਬੰਧ ਸੀਗੇ, ਕਿਸੇ ਨੂੰ ਵੀ ਉੱਥੇ ਚਿੜੀ ਫਰਕਣ ਨਹੀਂ ਦਿੱਤੀ। ਐਮਪੀ ਨੂੰ ਨਜ਼ਰਬੰਦ ਕਰ ਦਿੱਤਾ, ਸਿਮਰਜੀਤ ਮਾਨ ਨੂੰ, ਹੋਰ ਆਗੂਆਂ ਨੂੰ ਵੀ ਨਜ਼ਰਬੰਦ ਕਰਤਾ, ਲੋਕਾਂ ਨੂੰ ਵੀ ਰੋਕਿਆ ਜਾ ਰਿਹਾ, ਡਰਾਇਆ ਧਮਕਾਇਆ ਜਾ ਰਿਹਾ ਵੀ ਜੇ ਤੁਸੀਂ ਅੱਗੇ ਸ਼ਹਿਰ 'ਚ ਗਏ ਤਾਂ ਤੁਹਾਨੂੰ ਫੜ ਕੇ ਥਾਣੇ ਲੈ ਜਾਵਾਂਗੇ। ਅੱਜ ਦੇ ਇਸ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ?
ਦੇਖੋ ਜੀ, ਜਿਹੜੀ ਇਹ ਆਮ ਆਦਮੀ ਪਾਰਟੀ ਆ, ਆਈ ਤਾਂ ਅੰਦੋਲਨ ਦੇ ਵਿੱਚੋਂ ਸੀ।
ਜੀ।
ਤੇ ਜਦੋਂ ਤੱਕ ਇਹਦੀ ਸਰਕਾਰ ਨਹੀਂ ਆਈ ਸੀ, ਉਦੋਂ ਹਰ ਇੱਕ ਰੈਲੀ ਮੁਜ਼ਾਹਰੇ ਦੀ ਹਮਾਇਤ ਕਰਦੇ ਸੀ। ਭਗਵੰਤ ਮਾਨ ਆਪ ਜਾਂਦਾ ਸੀ।
ਜੀ।
ਕੇਜਰੀਵਾਲ ਇੱਕ ਬੀਬੀ ਨੂੰ ਟੈਂਕੀ ਤੋਂ ਲਾਹੁੰਦਾ ਸੀ, ਤੂੰ ਮੇਰੀ ਭੈਣ ਆ, ਤੇਰੇ ਕੰਮ ਮੈਂ ਕਰੂੰ।
ਜੀ।
ਪਰ ਜਦੋਂ ਇਹ ਸੱਤਾ 'ਚ ਆ ਗਏ, ਉਦੋਂ ਵੀ ਇਹਨਾਂ ਨੇ ਕੁਝ ਚਿਰ ਬਾਅਦ ਪੰਜਾਬ ਰਾਜ ਨੂੰ ਪੁਲਿਸ ਸਟੇਟ ਬਣਾਉਣਾ ਸ਼ੁਰੂ ਕਰਤਾ।
ਜੀ।
ਇਹਦੀ ਪਹਿਲੀ ਉਦਾਹਰਨ ਆ, ਜਦੋਂ ਅੰਮ੍ਰਿਤਪਾਲ ਦਾ ਵਰਤਾਰਾ ਉਤਰਿਆ, ਇਹਨੇ ਅਮਿਤ ਸ਼ਾਹ ਨਾਲ ਮੀਟਿੰਗ ਕੀਤੀ, 20 ਕੰਪਨੀਆਂ ਲੈ ਕੇ ਆਇਆ।
ਜੀ। ਜੀ।
ਤੇ ਆ ਕੇ ਐਲਾਨ ਕੀਤਾ, ਮੈਂ ਅਟਾਰੀ ਤੇ ਵਾਹਗਾ ਬਾਰਡਰ ਨਹੀਂ ਖੁੱਲਣ ਦੇਣਾ।
ਜੀ।
ਅੰਮ੍ਰਿਤਪਾਲ ਨੇ ਕਈ ਥਾਂ ਤੇ ਕਾਨੂੰਨ ਦੀ ਉਲੰਘਣਾ ਕੀਤੀ ਸੀ, ਇਹ ਕੋਈ ਰੌਲਾ ਨਹੀਂ, ਕਰਦੀ ਨੇ ਜਿਹੜੇ ਐਜੀਟੇਸ਼ਨ ਵਾਲੇ ਨੇ ਕਰਦੀ ਨੇ।
ਜੀ।
ਇਹਨੇ ਉਹਨਾਂ ਦਾ ਬਹਾਨਾ ਬਣਾ ਕੇ ਉਹ ਤੇ ਇਹੋ ਜਿਹੇ ਝੂਠੇ ਕੇਸ ਪਾਏ।
ਜੀ।
ਉਹ ਕੇਸ ਪਾਏ ਜਦੋਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ ਸੀ।
ਜੀ।
ਜਿਹੜਾ ਜੋਧਪੁਰੀਆਂ ਤੇ ਟੌਹੜਾ ਸਾਹਿਬ ਤੇ ਹੋਰਾਂ ਤੇ ਕੇਸ ਪਾਏ ਸੀ।
ਜੀ।
ਇਹ ਵੱਖ ਹੋਣਾ ਚਾਹੁੰਦੇ ਸੀ, ਇਹ ਫੌਜ ਖੜ੍ਹੀ ਕਰ ਰਹੇ ਸੀ।
ਜੀ।
ਇਹਨਾਂ ਬਾਹਰਲਿਆਂ ਨਾਲ ਸੰਬੰਧ ਸੀ।
ਜੀ।
ਤੇ ਉਹਨੂੰ ਚੱਕ ਕੇ ਕਾਲੇ ਪਾਣੀਆਂ ਵਾਂਗੂ ਐਨਐਸਏ ਲਾ ਕੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਤਾ, ਜਿਹਦਾ ਕੋਈ ਮਤਲਬ ਨਹੀਂ ਸੀ।
ਜੀ।
ਕੋਈ ਸੰਵਿਧਾਨ ਤੇ ਕਾਨੂੰਨ ਅਨੁਸਾਰ ਨਹੀਂ ਸੀ। ਉਦੋਂ ਇਹਨੇ ਦੱਸਤੇ ਸੀ ਵੀ ਅਮਿਤ ਸ਼ਾਹ ਤੇ ਮੇਰੇ ਇਰਾਦੇ ਕੀ ਨੇ, ਤੇ ਉਹਦੀ ਸਿਫਤ ਬੜੀ ਕੀਤੀ ਸੀ ਕੇਜਰੀਵਾਲ ਨੇ, ਅਮਿਤ ਸ਼ਾਹ ਨੇ ਕਿ ਅਸੀਂ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਹਾਂ।
ਜੀ। ਬਿਲਕੁਲ।
ਜਦੋਂ ਤੁਸੀਂ ਇਸ ਪ੍ਰਸੰਗ 'ਚ ਸੋਚੋਗੇ, ਫਿਰ ਤੁਹਾਨੂੰ ਖਹਿਰੇ ਦਾ ਮਸਲਾ ਵੀ ਧਿਆਨ 'ਚ ਆਊ।
ਬਿਲਕੁਲ ਬਿਲਕੁਲ।
ਇਸੇ ਕਰਕੇ ਜਿਹੜੀ ਅੱਜ ਦੀ ਹਾਲਤ ਆ, ਮੈਂ ਸਾਰੀਆਂ ਘਟਨਾਵਾਂ ਬਾਰੇ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ।
ਜੀ।
ਪਰ ਇਹਨਾਂ ਨੇ ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾਉਣਾ ਤੇ ਉੱਧਰਲੇ ਪਾਸੇ ਵਧ ਰਹੇ ਨੇ ਝੂਠੇ ਮੁਕਾਬਲੇ ਜ਼ਰੂਰ ਹੋ ਗਏ ਗੈਂਗਸਟਰਾਂ ਦੇ ਨਾਂ ਤੇ।
ਜੀ।
ਤੇ ਇਹਨੇ ਐਲਾਨ ਕਰਤਾ ਕਿ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਊ, ਜਿਹੜਾ ਰਵੇਲੋ ਨੇ ਕੀਤਾ ਸੀ।
ਜੀ ਜੀ।
ਗੋਲੀ ਦਾ ਜਵਾਬ ਗੋਲੀ ਨਾਲ ਨਹੀਂ ਹੁੰਦਾ, ਜੇ ਕੋਈ ਗੋਲੀ ਚਲਾਉਂਦਾ ਉਹਨੂੰ ਫੜਨਾ ਹੁੰਦਾ, ਬਚਾਉਣਾ ਹੁੰਦਾ। ਸੋ ਇਸ ਕਰਕੇ ਹੁਣ ਜੋ ਵਰਤਾਰਾ ਵਾਪਰ ਰਿਹਾ, ਜੋ ਇਹਨੇ ਧੂਰੀ ਮੁਜ਼ਾਹਰਾ ਕਰਨ ਤੋਂ ਪਾਬੰਦੀ ਲਾਉਣ ਦੀ ਗੱਲ ਕੀਤੀ ਆ, ਮਾਨ ਸਾਹਿਬ ਨੂੰ ਘਰ 'ਚ ਨਜ਼ਰਬੰਦ ਕੀਤਾ, ਇਹ ਗੈਰ ਸੰਵਿਧਾਨਕ ਆ, ਮਨੁੱਖੀ ਹੱਕਾਂ ਦੀ ਉਲੰਘਣਾ।
ਬਿਲਕੁਲ।
ਇਹਦੀ ਨੀਤੀ ਅਦਾਇਗੀ ਮੋਦੀ ਵਾਲੀ ਕੀਤੀ ਆ। ਤੁਸੀਂ ਥੋੜਾ ਜਿਹਾ ਧਿਆਨ ਰੱਖੋ। ਮੋਦੀ ਨੇ ਕਿਹਾ ਵੀ ਕਾਂਗਰਸ ਮੁਕਤ ਭਾਰਤ, ਫੇਰ ਕਹਿੰਦਾ ਸਵਾਲ ਮੁਕਤ ਮੀਡੀਆ, ਫੇਰ ਕਹਿੰਦਾ ਅੰਦੋਲਨ ਮੁਕਤ ਸੜਕ, ਫੇਰ ਕਹਿੰਦਾ ਵਿਰੋਧੀ ਧਿਰ ਮੁਕਤ ਸੰਸਦ। 26 ਜਨਵਰੀ ਨੂੰ ਵੀ ਇਹਨੇ ਕਿਹਾ ਵਿਰੋਧੀ ਧਿਰ ਕੋਈ ਹੈ ਹੀ ਨਹੀਂ ਇੱਥੇ, ਕੋਈ ਗੱਲ ਹੀ ਨਹੀਂ ਹੈ ਇੱਥੇ। ਫਿਰ ਵਿਰੋਧੀ ਧਿਰ ਦੀ ਉੱਥੇ ਜਮਹੂਰੀਅਤ ਨਹੀਂ ਹੋ ਸਕਦੀ। ਸੋ ਇਹ ਮਨੁੱਖੀ ਹੱਕਾਂ ਦੀ ਉਲੰਘਣਾ ਇਹਦਾ ਸਾਰਿਆਂ ਨੂੰ, ਕੋਈ ਮਾਨ ਨਾਲ ਸਹਿਮਤ ਹੋਵੇ ਨਾ ਹੋਵੇ, ਖਹਿਰੇ ਨਾਲ ਸਹਿਮਤ ਹੋਵੇ ਨਾ ਹੋਵੇ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੋਂ ਪ੍ਰੇਰਨਾ ਲੈ ਕੇ ਹਰ ਇੱਕ ਨੂੰ ਜਿੱਥੇ ਮਨੁੱਖੀ ਹੱਕਾਂ ਦਾ ਢਾਹਣਾ, ਉਹਦਾ ਵਿਰੋਧ ਕਰਨਾ ਚਾਹੀਦਾ। ਇਹਨਾਂ ਨੇ ਬੜੀ ਗਲਤ ਗੱਲ ਕੀਤੀ। ਨਾਲੇ ਸੁਨੇਹਾ ਇਹਨਾਂ ਨੇ ਦਿੱਤਾ ਵੀ ਤਿੰਨ ਨੂੰ ਸੰਗਰੂਰ ਵੀ ਨਹੀਂ ਹੋਣ ਦੇਵਾਂਗੇ। ਦੂਜੀ ਗੱਲ, ਭਾਨਾ ਸਿੱਧੂ ਨੂੰ ਇਹਨਾਂ ਨੇ ਬੁਲਾਇਆ ਧਨੌਲੇ ਥਾਣੇ ਵਾਲੇ ਲੈ ਕੇ ਉਹਨੂੰ ਘਰੋਂ ਲੈ ਕੇ ਆਏ ਥਾਣੇ। ਜਿਵੇਂ ਲੱਖੇ ਸਿਧਾਣੇ ਨੇ ਦੱਸਿਆ ਵੀ ਤੇਰੀ ਜਾਨ ਨੂੰ ਖਤਰਾ, ਇਹਦੇ ਸੰਬੰਧ ਚ ਬਠਿੰਡਾ ਐਸਐਸਪੀ ਨੇ ਸ਼ਾਇਦ ਪਤਾ ਨਹੀਂ ਕਿਹੜੇ ਐਸਐਸਪੀ ਨੇ ਗੱਲ ਕਰਨੀ ਹੈ। ਲੱਖਾ ਸਿਧਾਣਾ ਕਹਿੰਦਾ ਮੈਂ ਵੀ ਉੱਥੇ ਗਿਆ, ਉਹ ਕਹਿੰਦਾ ਕੋਈ ਗੱਲ ਖਾਸ ਹੈ ਨਹੀਂ ਜੀ। ਤੇ ਉਸ ਤੋਂ ਬਾਅਦ ਉਹ ਤੇ ਇੱਕ ਕੇਸ ਪਾ ਕੇ ਲੁਧਿਆਣੇ ਭੇਜਤਾ। ਫਿਰ ਦੂਜਾ ਕੇਸ ਪਾਤਾ, ਫਿਰ ਤੀਜਾ ਕੇਸ ਪਾਤਾ, ਫਿਰ ਚੌਥਾ ਕੇਸ ਪਾਤਾ। ਇਹਦਾ ਮਤਲਬ ਇਹ ਹੈ ਵੀ ਸਟੇਟ ਨੇ, ਪੰਜਾਬ ਸਰਕਾਰ ਨੇ ਜਾਣ ਬੁੱਝ ਕੇ ਭਾਨੇ ਨੂੰ ਇੱਕ ਟਾਰਗੇਟ ਕੀਤਾ। ਹੁਣ ਉਹਦਾ ਮਕਸਦ ਕੀ ਆ? ਦੋ ਮਕਸਦ ਹੋ ਸਕਦੇ ਨੇ। ਭਾਨਾ ਕੋਈ ਖਤਰਾ ਨਹੀਂ ਸਰਕਾਰ ਨੂੰ, ਨਾ ਲੱਖਾ ਸਿਧਾਣਾ ਖਤਰਾ, ਨਾ ਇਹਨਾਂ ਦੀ ਕੋਈ ਜਥੇਬੰਦੀ ਆ। ਇਹ ਤਾਂ ਵਿਅਕਤੀਗਤ ਲੜਾਈ ਲੜਦੇ ਨੇ, ਵਿਅਕਤੀਗਤ ਮਸਲੇ ਹੱਲ ਕਰਾਉਂਦੇ ਨੇ। ਉਹ ਕਈ ਠੀਕ ਵੀ ਹੁੰਦੇ ਨੇ, ਗਲਤ ਵੀ ਹੁੰਦੇ ਨੇ।
ਬਿਲਕੁਲ ਸਹੀ ਆ।
ਉਹ ਤਾਂ ਮਸਲਾ ਤਾਂ ਇਮੀਗ੍ਰੇਸ਼ਨ ਮਾਫੀਏ ਦਾ। ਇਮੀਗ੍ਰੇਸ਼ਨ ਮਾਫੀਆ ਪੰਜਾਬ 'ਚ, ਜਿਹਦੀਆਂ ਤੰਦਾਂ ਨੇ ਸਿਆਸਤਦਾਨਾਂ ਨਾਲ ਵੀ ਜੁੜੀਆਂ ਹੋਈਆਂ ਨੇ, ਪੁਲਿਸ ਨਾਲ ਵੀ ਜੁੜੀਆਂ ਹੋਈਆਂ ਨੇ, ਅਫਸਰਸ਼ਾਹ ਨਾਲ ਵੀ ਜੁੜੀਆਂ ਹੋਈਆਂ ਨੇ। ਤੇ ਜਦੋਂ ਵੀ ਕੋਈ ਉਹਨਾਂ ਨੂੰ ਚੈਲੰਜ ਕਰੂ ਤੇ ਉਹਨਾਂ ਨੇ ਫਿਰ ਵਿਅਕਤੀਗਤ ਤੌਰ ਤੇ ਹੀ ਕਰਨਾ। ਵੱਡਾ ਸਵਾਲ ਇਹ ਆ ਵੀ ਪੰਜਾਬ ਜਾ ਰਿਹਾ ਬਾਹਰ ਨੂੰ। ਗਲਤ ਠੀਕ ਗੱਲ ਛੱਡ ਦੋ, ਸਹੀ ਤਰੀਕੇ ਨਾਲ ਵੀ ਜਾ ਰਿਹਾ, ਗਲਤ ਵੀ ਨਾਲ ਜਾ ਰਿਹਾ।
ਜਿਹੜੀ ਮਾਫੀਆ ਬਾਈ ਜੀ ਇੱਕ ਨੀਤੀ ਤੋਂ ਪੈਦਾ ਹੁੰਦਾ।
ਬਿਲਕੁਲ।
ਇਮੀਗ੍ਰੇਸ਼ਨ ਬਾਰੇ ਪੰਜਾਬ ਸਰਕਾਰ ਦੀ ਨੀਤੀ ਕੀ ਹੈ ਜੀ?
ਜੀ।
ਹਰਿਆਣੇ ਵਾਲਿਆਂ ਨੇ ਕੋਈ ਫੈਸਲੇ ਲਏ ਨੇ? ਰੈਗੂਲੇਟਰੀ ਅਥਾਰਟੀ ਕੀ ਹੈ ਜੀ?
ਜੀ।
ਤੁਸੀਂ ਲਾਇਸੈਂਸ ਦਿੰਦੇ ਹੋ ਉਹਨਾਂ ਨੂੰ?
ਜੀ।
ਗੈਰ ਲਾਇਸੈਂਸ ਵਾਲੇ ਕਿੰਨੇ ਫੜਦੇ ਨੇ?
ਬਿਲਕੁਲ।
ਕਿੰਨਿਆਂ ਦੇ ਖਿਲਾਫ ਤੁਸੀਂ ਹੁਣ ਤੱਕ ਕਾਰਵਾਈ ਕੀਤੀ ਹੈ?
ਜੀ।
ਕੀ ਉਹਨਾਂ ਦੇ ਜਿਹੜੇ ਨਿਯਮ ਨੇ ਲੋਕਾਂ ਨੂੰ ਪਤਾ ਨਹੀਂ? ਇੱਕ ਦੋ ਵਾਰ ਕਿਹਾ ਆਈਲੈਟਸ ਸੈਂਟਰ ਅਸੀਂ ਕਾਲਜਾਂ ਸਕੂਲਾਂ 'ਚ ਖੋਲਾਂਗੇ।
ਬਿਲਕੁਲ ਕਿਹਾ ਸੀ।
ਅਸੀਂ ਆਹ ਕਰਾਂਗੇ ਤਾਂ ਕਿ ਲੋਕਾਂ ਦੀ ਲੁੱਟ ਨਾ ਹੋਵੇ, ਕੀਤਾ ਕੁਝ?
ਬਿਲਕੁਲ।
ਸੋ ਇਸ ਕਰਕੇ ਭਾਨੇ ਸਿੱਧੂ ਵਾਲਾ ਮਸਲੇ ਦਾ ਦੂਜਾ ਪ੍ਰਸੰਗ ਇਹ ਆ ਕਿ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਝਾਟਮ ਝੀਟੀ ਹੋਣ ਤੋਂ ਬਾਅਦ ਮੁੜ ਕੇ ਇਕੱਠਾ ਹੋ ਰਿਹਾ।
ਜੀ। ਜੀ।
ਉਹ ਤਰੀਕਾਂ ਲਾਨੀਆਂ ਹੋਈਆਂ ਨੇ ਵੀ ਦਿੱਲੀ ਵੱਲ ਜਾਣਾ ਅਸੀਂ।
ਹਾਂ, ਬਿਲਕੁਲ।
ਉਹ ਆਪਣੀਆਂ ਮੰਗਾਂ ਮਸਲੇ ਨਤਾਰ ਰਹੇ ਨੇ, ਸਾਹਮਣੇ ਉਭਾਰ ਰਹੇ ਨੇ ਤੇ ਏਕਤਾ ਵਾਲੇ ਪਾਸੇ ਤੁਰ ਰਹੇ ਨੇ।
ਜੀ, ਸਹੀ ਆ।
ਇੱਕ ਤਾਂ ਕਿਸਾਨ ਅੰਦੋਲਨ 'ਚ ਉੱਥੇ ਉਹਨਾਂ ਵੇਲਿਆਂ ਦੇ ਵਿੱਚ ਉੱਥੇ ਇੱਕ ਖੰਡਾ ਪਿਆ ਸੀ, ਆ ਕੇਸਰੀ ਨਿਸ਼ਾਨ ਲਹਿਰਾਤਾ ਜੀ, ਇਹ ਕਰਤਾ ਜੀ, ਉਹ ਕਰਤਾ ਜੀ।
ਬਿਲਕੁਲ।
ਜਿਹਦੇ ਨਾਲ ਕਿਸਾਨ ਅੰਦੋਲਨ ਦੇ ਇੱਕ ਵਾਰ ਪੈਰ ਉਖੜ ਗਏ ਸੀ, ਤੁਹਾਨੂੰ ਪਤਾ।
ਹਾਂ, ਕੋਈ ਦੋ ਰਾਏ ਨਹੀਂ, ਉਖੜ ਗਏ ਸੀ।
ਹੁਣ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੇ ਸਵਾਲ ਉਭਾਰਨੇ ਸ਼ੁਰੂ ਕਰਤੇ ਕਿ ਪੰਜਾਬ ਦੀ ਸੁਲ੍ਹਾ ਜਿਹੜੀ ਕਿਸਾਨ ਅੰਦੋਲਨ ਦੇ ਵਰਤਾਂਤ ਤੋਂ ਜਾਂ ਪੰਜਾਬ ਦੇ ਸਿਆਸੀ ਖੇਤਰ ਦੇ ਵਿੱਚ ਜੋ ਮੁੱਦਿਆਂ ਦਾ ਜਵਾਬਦੇਹੀ ਦਾ ਵਰਤਾਂਤ ਉੱਭਰਿਆ, ਉਹ ਤੋਂ ਧਿਆਨ ਭਟਕਾ ਕੇ
ਜੀ। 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 ਜੀ।
ਦੂਜੇ ਪਾਸੇ ਉਲਝਾ ਲਓ।
ਬਿਲਕੁਲ।
ਸੋ ਇਹ ਇਸ ਪੱਖੋਂ ਇਹ ਦੇਖੋ ਮਿੱਥ ਕੇ ਕਰ ਰਹੀ ਹੈ ਸਰਕਾਰ, ਕੇਂਦਰ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕਰ ਰਹੀ ਹੈ।
ਜੀ।
ਤਾਂ ਕਿ ਲੋਕ ਸਭਾ ਦੀ ਚੋਣ ਦੌਰਾਨ ਇੱਕ ਨਵੀਂ ਧਿਰ ਖੜੀ ਕਰ ਲਓ। ਕਿ ਉਹ ਲੱਖਾ ਸਿਧਾਣਾ ਦਾ ਕਹਿੰਦੀ ਆ ਵੀ ਮੈਂ ਲੋਕ ਸਭਾ ਲੜੂੰਗਾ ਜੀ ਬਠਿੰਡੇ ਤੋਂ।
ਬਿਲਕੁਲ।
ਪਾਰਟੀ ਵੀ ਬਣਾਉਂਗਾ, ਜਥੇਬੰਦੀ ਤਾਂ ਹੁਣ ਤੱਕ ਉਹਨੇ ਬਣਾਈ ਨਹੀਂ।
ਬਿਲਕੁਲ।
ਚੋਣਾਂ ਲੜਨ ਲਈ ਕਹਿੰਦਾ ਪਾਰਟੀ ਵੀ ਬਣਾਉਂਗਾ, ਅਸੀਂ 13 ਦੀ ਥਾਂ ਤੇ 13 ਖੜੇ ਕਰ ਸਕਦੇ ਹਾਂ।
ਜੀ।
ਜਿੰਨੀ ਭਾਜਪਾ ਦੇ ਸੋਚ ਵਾਲੇ ਨੇ ਆਪ ਦੇ ਵਿੱਚ, ਕਾਂਗਰਸ ਦੇ ਵਿੱਚ, ਉਹ ਸਾਰੇ ਹੀ ਕਹਿੰਦੇ ਨੇ ਅਸੀਂ ਇੱਥੇ ਗੱਠਜੋੜ ਨਹੀਂ ਕਰਾਂਗੇ ਜੀ, ਇਕੱਲੇ ਇਕੱਲੇ ਲੜਾਂਗੇ।
ਜੀ।
ਅਕਾਲੀਆਂ ਨਾਲ ਭਾਜਪਾ ਵੀ ਗੱਠਜੋੜ ਨਹੀਂ ਕਰ ਰਹੀ।
ਜੀ।
ਹੁਣ ਇਹ ਕਹਿੰਦੇ ਨੇ ਚੌਥੀ ਦੀ ਥਾਂ ਇੱਕ ਪੰਜਵੀਂ ਧਿਰ ਉੱਭਰੇ।
ਅੱਛਾ।
ਇਹ ਜਿਹੜੀ ਪੰਜਵੀਂ ਧਿਰ ਉੱਭਰੂ, ਜਿੰਨੀ ਸਰਕਾਰ ਦੇ ਖਿਲਾਫ ਲੋਕਾਂ ਦੀ ਰਿਜ਼ੈਂਟਮੈਂਟ ਆ, ਕੋਰਟ ਤੋਂ ਨੇ ਦੇਖੋ ਕਿੰਨਾ ਲੋਕਾਂ ਦਾ ਆਪ ਮੁਹਾਰੇ ਇਕੱਠ ਹੋਇਆ।
ਜੀ। ਬਿਲਕੁਲ।
ਇਹ ਵੋਟਾਂ ਪੈਣਗੀਆਂ ਪੰਜਵੀਂ ਧਿਰ ਨੂੰ। ਠੀਕ ਆ, ਪੰਜਵੀਂ ਧਿਰ ਬਣਾਉਣ ਦਾ ਹੱਕ ਆ, ਉਹਨਾਂ ਨੂੰ ਚੋਣਾਂ ਲੜਨ ਦਾ ਹੱਕ ਆ, ਮੈਂ ਇਹ ਤੇ ਚੈਲੰਜ ਨਹੀਂ ਕਰਦਾ।
ਜੀ, ਸਹੀ ਆ।
ਪਰ ਕਈ ਵਾਰ ਤੁਸੀਂ ਮਤਲਬ ਅੱਕਾਂ 'ਚ ਡੰਡੇ ਮਾਰਦੇ ਮਾਰਦੇ ਮੁੱਦਿਆਂ ਦੀ ਗੱਲ ਕਰਦੇ ਕਰਦੇ ਜਾਣੇ ਜਾਂ ਅਣਜਾਣੇ ਸਰਕਾਰ ਦੇ ਹੱਕ 'ਚ ਭੁਗਤ ਲੈਂਦੇ ਹੋ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਪੰਜਾਬ 'ਚ ਉਹੀ ਮਾਹੌਲ ਬਣਾਉਣਾ ਚਾਹੁੰਦੀ ਆ to create more and more confusion, ਵੱਧ ਤੋਂ ਵੱਧ ਘੋਲਾ ਪਾਓ।
ਬਿਲਕੁਲ ਜੀ।
ਵੱਧ ਤੋਂ ਵੱਧ ਖੰਡਾ ਪੈਦਾ ਕਰੋ।
ਜੀ।
ਇਹਦਾ ਮਤਲਬ ਇਹ ਨਹੀਂ, ਕਈ ਵਾਰ ਬੰਦੇ ਜਿਹੜਾ ਕੋਈ ਕਹਿੰਦਾ ਇਹਦਾ ਮਤਲਬ ਲੱਖਾ ਫਿਰ ਸਰਕਾਰੀ ਆ ਜਾਂ ਫਲਾਨਾ ਸਰਕਾਰੀ ਆ ਜਾਂ ਸਿੱਧੂ ਸਰਕਾਰੀ ਸੀ।
ਜੀ। ਜੀ। ਜੀ।
ਇਹ ਸਰਕਾਰੀ ਵਾਲੀ ਗੱਲ ਨਹੀਂ ਹੁੰਦੀ। ਤੁਹਾਨੂੰ ਇਹੀ ਲੱਗਦਾ ਹੁੰਦਾ ਵੀ ਮਸਲੇ ਆਏ ਹੱਲ ਹੋਣਗੇ, ਸਰਕਾਰ ਨੂੰ ਲੱਗਦਾ ਚੱਲਣ ਦੋ, ਸ਼ਹਿ ਦੇ ਦਿੰਦੀ ਆ, ਭੁਗਤ ਸਰਕਾਰ ਦੇ ਹੱਕ 'ਚ ਜਾਂਦੀ ਆ।
ਬਿਲਕੁਲ।
ਸਮਝਣ ਦੀ ਲੋੜ ਆ, ਸਮਝਣ ਦੀ ਲੋੜ ਆ।
ਜੀ ਮਾਲੀ ਜੀ, ਹੈਰਾਨੀਜਨਕ ਗੱਲ ਤਾਂ ਇਹ ਆ ਵੀ ਜਿਹੜੇ ਇੱਕ ਮੈਂਬਰ ਪਾਰਲੀਮੈਂਟ ਹੁੰਦੇ ਨੇ, ਉਹ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਰੁਤਬਾ ਰੱਖਦੇ ਨੇ। ਇੰਡੀਆ ਪੱਧਰ ਦੀ ਇੱਕ ਸੰਸਦ ਦੇ ਉਹ ਨੁਮਾਇੰਦੇ ਹੁੰਦੇ ਨੇ। ਕੋਈ ਆਮ ਬੰਦਾ ਹੋਵੇ ਉਹਨੂੰ ਤਾਂ ਚਲੋ ਮੰਨਿਆ ਵੀ ਨਜ਼ਰਬੰਦ ਕਰਤਾ, ਪੁਲਿਸ ਨੇ ਸਖਤੀ ਕਰਤੀ, ਕਿ ਇਸ ਤਰ੍ਹਾਂ ਸਟੇਟ ਗਵਰਨਮੈਂਟ, ਇੱਕ ਸੂਬਾ ਸਰਕਾਰ ਇੱਕ ਮੈਂਬਰ ਪਾਰਲੀਮੈਂਟ ਨਾਲ ਇਸ ਤਰ੍ਹਾਂ ਕਰ ਸਕਦੀ ਹੈ ਕਿ ਉਹਨਾਂ ਨੂੰ ਨਜ਼ਰਬੰਦ ਕਰ ਸਕਦੇ ਜਿਵੇਂ ਅੱਜ ਸਿਮਰਨਜੀਤ ਸਿੰਘ ਮਾਨ ਨੂੰ ਕੀਤਾ?
ਦੇਖੋ, ਕਰ ਸਕਦੀ ਹੈ ਕੋਈ ਰੌਲਾ ਨਹੀਂ।
ਜੀ। ਜੀ।
ਉਹ ਕੀਤਾ ਠੀਕ ਆ ਜਾਂ ਗਲਤ ਆ, ਇਹਦੇ ਬਾਰੇ ਵਿਚਾਰੋ। ਜੇ ਤੁਸੀਂ ਜੰਮੂ ਕਸ਼ਮੀਰ ਦਾ ਸੂਬੇ ਦਾ ਰੁਤਬਾ ਖਤਮ ਕਰ ਸਕਦੇ ਹੋ, ਅਕਾਲੀ ਦਲ ਉੱਤੇ ਸਹੀ ਪਾ ਸਕਦਾ, ਬਾਬਰੀ ਮਸਜਿਦ ਢਾਹ ਕੇ ਤੁਸੀਂ ਰਾਮ ਮੰਦਿਰ ਬਣਾ ਸਕਦੇ ਹੋ।
ਜੀ। ਜੀ। ਜੀ।
ਜੇ ਸੁਪਰੀਮ ਕੋਰਟ ਕਹਿੰਦਾ ਬਾਬਰੀ ਮਸਜਿਦ ਮੂਰਤੀ ਰੱਖਣੀ ਗਲਤ ਆ, ਰਾਮ ਲੱਲਾ ਰੱਖਣਾ ਗਲਤ ਆ, ਢਾਉਣਾ ਵੀ ਗਲਤ ਆ, ਆਹ ਵੀ ਗਲਤ ਆ, ਪਰ ਜਿਹੜਾ ਪਰ ਆ ਉਸ ਉੱਪਰ ਫਿਰ ਕੀ ਕਰਦੇ ਨੇ?
ਜੀ। ਜੀ। ਜੀ ਬਿਲਕੁਲ।
ਇਹ ਮਨੁੱਖੀ ਹੱਕਾਂ ਦੀ ਉਲੰਘਣਾ ਜੋ ਖਹਿਰੇ ਨਾਲ ਹੋਈ ਆ, ਜੋ ਭਾਨੇ ਨਾਲ ਕਰ ਰਹੇ ਨੇ ਇਹ, ਇਹ ਮਨੁੱਖੀ ਹੱਕਾਂ ਦੀ ਉਲੰਘਣਾ, ਇਹਦੇ ਖਿਲਾਫ ਡਟ ਕੇ ਲੜਨਾ ਚਾਹੀਦਾ।
ਜੀ। ਬਿਲਕੁਲ।
ਪਰ ਕਰ ਸਕਦੇ ਨੇ, ਐ ਨਹੀਂ ਆਪਾਂ ਕਹਿ ਸਕਦੇ ਵੀ ਕਰ ਨਹੀਂ ਸਕਦੇ, ਕਿਉਂਕਿ ਜਦੋਂ ਤੁਸੀਂ ਇੱਕ ਪੁਲਿਸ ਸਟੇਟ ਬਣਾਉਣੀ ਆ, ਜਦੋਂ ਮੁਲਕ ਦੇ ਵਿੱਚ ਤੁਸੀਂ ਇੱਕ ਹਿੰਦੂਤਵਾ ਫਾਸ਼ੀਵਾਦ ਉਭਾਰ ਰਹੇ ਹੋ, ਤਾਂ ਕੇਂਦਰ ਸਰਕਾਰ ਦੀ ਵੀ ਨੀਤੀ ਆ ਤੇ ਪੰਜਾਬ ਸਰਕਾਰ ਦੀ ਨੀਤੀ ਆ ਵੀ ਜਿਹੜਾ ਵੀ ਲੋਕਾਂ ਨੂੰ ਦਬਾਉਣ ਵਾਲਾ, ਡਰਾਉਣ ਵਾਲਾ, ਟੋਲਾ ਕੋਈ ਉੱਭਰਦਾ, ਜਥੇਬੰਦੀ ਤੋਂ ਬਿਨਾਂ, ਬਦਲ ਤੋਂ ਬਿਨਾਂ ਚੱਲਣ ਦਿਓ, ਤਾਂ ਕਿ ਲੋਕਾਂ ਦੇ ਮਨਾਂ 'ਚ ਡਰ ਤੇ ਦਹਿਸ਼ਤ ਪੈਦਾ ਹੋਵੇ।
ਜੀ। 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 ਬਿਲਕੁਲ ਜੀ। ਮਾਲੀ ਜੀ, ਇੱਕ ਅੱਜ ਹੋਰ ਜਿਹੜੀ ਮਾਮਲਾ ਚਰਚਾ ਚ ਆਉਂਦਾ ਉਹ ਇਹ ਹੈ ਕਿ ਅਕਾਲੀ ਦਲ ਦੁਬਾਰੇ ਸੂਬੇ ਦੇ ਵਿੱਚ ਪੈਰ ਪਾਉਣ ਲਈ ਜਾਂ ਪੈਰ ਲਾਉਣ ਲਈ ਜਾਂ ਲੋਕਾਂ 'ਚ ਆਪਦਾ ਗੁਆਚਿਆ ਆਧਾਰ ਸਥਾਪਿਤ ਕਰਨ ਦੇ ਲਈ ਕਹਿੰਦੇ ਪੰਜਾਬ ਬਚਾਓ ਯਾਤਰਾ ਤੇ ਨਿਕਲਿਆ, ਅਰਦਾਸ ਕਰਕੇ ਸਰਬੱਤ ਦੇ ਭਲੇ ਦੀ ਆਪਣਾ ਅੰਮ੍ਰਿਤਸਰ ਤੋਂ, ਤੇ ਕਹਿੰਦੇ ਜੀ ਅਸੀਂ ਹਰ ਹਲਕੇ 'ਚ, ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾਣਾ ਤੇ ਸਰਕਾਰ ਦੀਆਂ ਨਾਕਾਮੀਆਂ, ਨਲਾਇਕੀਆਂ ਤੁਹਾਡੇ ਸਨਮੁਖ ਕਰਨੀਆਂ ਨੇ। ਕਿਵੇਂ ਵੇਖਦੇ ਹੋ ਅਕਾਲੀਆਂ ਦੀ ਇਸ ਪੰਜਾਬ ਬਚਾਓ ਯਾਤਰਾ ਨੂੰ?
ਦੇਖੋ, ਆਮ ਆਦਮੀ ਪਾਰਟੀ ਦਾ ਆਈ ਨੂੰ 2 ਸਾਲ ਹੋ ਗਏ ਮੰਨ ਲਓ
ਜੀ।
ਕਿ ਪੰਜਾਬ ਤਬਾਹ ਕਿਵੇਂ ਹੋਇਆ, ਪੰਜਾਬ ਕੰਗਲਾ ਕਿਵੇਂ ਹੋਇਆ?
ਬਿਲਕੁਲ।
ਕਾਂਗਰਸ ਸਰਕਾਰ ਤੇ ਅਕਾਲੀਆਂ ਦੀ ਨੀਤੀ ਕਰਕੇ ਹੋਇਆ ਨਾ।
ਸਹੀ ਆ।
ਕਰਜ਼ਾਈ ਉਹਨਾਂ ਕਰਕੇ ਹੋਇਆ ਨਾ। ਆਪ ਮਿਲੇ ਗਿਰਵਾਨ ਮੇ ਸਿਰ ਨੀਵਾਂ ਅਕਾਲੀ ਇਹ ਦੱਸਣ ਵੀ ਇਹਨਾਂ ਦੀ ਕਿਹੜੀ ਨੀਤੀ ਤੋਂ ਭਗਵੰਤ ਮਾਨ ਉਲਟ ਚੱਲਦਾ।
ਕਰ ਦੇਖ। ਸਹੀ ਆ।
ਇਹਨਾਂ ਦੀ ਸ਼ਰਾਬ ਬਾਰੇ ਨੀਤੀ ਸੀ, ਇਹਨਾਂ ਦੀ ਸੈਂਡ ਬਾਰੇ ਨੀਤੀ ਸੀ, ਕੇਬਲ ਮਾਫੀਆ ਬਾਰੇ ਨੀਤੀ ਸੀ, ਵਾਘਾ ਬਾਰਡਰ ਬੰਦ ਰੱਖਣ ਬਾਰੇ ਨੀਤੀ ਸੀ, ਇੱਥੋਂ ਕੌਮਾਂਤਰੀ ਉਡਾਣਾਂ ਨਾ ਉਡਣ ਉਹਦੇ ਬਾਰੇ ਨੀਤੀ ਸੀ।
ਜੀ। ਜੀ। ਜੀ।
ਤੇ ਕਿਹੜੀ ਇਹਨਾਂ ਦੀ ਨੀਤੀ ਦੀ ਉਲੰਘਣਾ ਕਰਤੀ ਆਪ ਸਰਕਾਰ ਨੇ?
ਜੀ। ਜੀ।
ਤੇ ਪੰਜਾਬ ਨੂੰ ਕੀ ਉਹ ਕਿਵੇਂ ਬਚਾਉਣਾ ਚਾਹੁੰਦੇ ਆ? ਅਸਲ 'ਚ ਆਪਦੇ ਆਪ ਨੂੰ ਬਚਾਉਣਾ ਚਾਹੁੰਦੇ ਆ। ਪਰ ਆਪਣੇ ਕੋਲੇ ਬਚਣ ਦਾ ਰਾਹ ਨਹੀਂ। ਜਦੋਂ ਤੱਕ ਇਹ ਜਦੋਂ ਲੀਹ ਤੋਂ ਲਹੇ ਸੀ ਨਾ 1996 ਜਦੋਂ ਇਹਨਾਂ ਨੇ ਬਸਪਾ ਨਾਲ ਇੱਕ ਤਰਫਾ ਨਾਤਾ ਤੋੜਿਆ ਤੇ ਭਾਜਪਾ ਨੂੰ ਬਿਨਾਂ ਸ਼ਰਤ ਹਮਾਇਤ ਦਿੱਤੀ ਆ।
ਜੀ। ਅੱਛਾ।
36 ਦਿਨਾਂ ਦੀ ਹਮਾਇਤ ਕੀਤੀ ਆ, ਜੰਮੂ ਕਸ਼ਮੀਰ ਨੂੰ ਤੋੜਨ ਦੀ ਹਮਾਇਤ ਕੀਤੀ ਆ।
ਜੀ।
ਇਹਨਾਂ ਦੇ ਮਰਨ ਦਾ ਕਾਰਨ ਤਾਂ ਉਹ ਆ ਨਾ।
ਜੀ।
ਪੰਜਾਬ ਤੇ ਪੰਥ ਨੂੰ ਪਿੱਠ ਦੇ ਕੇ ਫਿਰਕੂ ਸਦਭਾਵਨਾ ਤੇ ਅਮਨ ਸ਼ਾਂਤੀ।
ਜੀ।
ਫਿਰਕੂ ਸਦਭਾਵਨਾ ਤੇ ਅਮਨ ਸ਼ਾਂਤੀ ਪੰਜਾਬ ਦਾ ਕੋਈ ਏਜੰਡਾ?
ਬਿਲਕੁਲ।
ਪੰਜਾਬ ਤੇ ਹਿੰਦੂ ਸਿੱਖਾਂ ਚ ਟਕਰਾਅ ਕਦੋਂ ਆ? ਇਹ ਤਾਂ ਖਾੜਕੂ ਦੌਰ ਵੇਲੇ ਵੀ ਨਹੀਂ ਹੋਇਆ।
ਸਹੀ ਆ।
ਨਾ ਪੈਦਾ ਹੋਇਆ। ਤੁਸੀਂ ਪੰਜਾਬ ਦੀਆਂ ਮੰਗਾਂ ਖਾਤਰ ਨਾ ਲੜੋ, ਪੰਥ ਦੇ ਹਿੱਤਾਂ ਖਾਤਰ ਨਾ ਲੜੋ ਤੇ ਪੰਜਾਬ 'ਚ ਕੋਈ ਪ੍ਰੋਬਲਮ ਹੀ ਨਹੀਂ।
ਜੀ।
ਰਾਜ ਕਰੋ, ਮਾਇਆ ਧਾਰੀ ਬਣੋ।
ਜੀ।
ਇਹਨਾਂ ਦੀ ਜਿਹੜੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਮਾਇਆ ਧਾਰੀ ਹੋਣ ਦੀ ਹਾਬੜ ਆ, ਜਦੋਂ ਤੱਕ ਇਹ ਉਹ ਨੀਤੀ ਨਹੀਂ ਬਦਲਦੇ, ਉਦੋਂ ਤੱਕ ਇਹਨਾਂ ਦੇ ਪੈਰ ਕਿਵੇਂ ਲੱਗ ਜਾਣਗੇ ਜੀ?
ਜੀ। ਬਿਲਕੁਲ ਜੀ। ਅੱਛਾ, ਨਾਲ ਮਾਲੀ ਜੀ, ਆਪਾਂ ਅਗਲੀ ਅਖੀਰਲੀ ਖਬਰ ਤੇ ਜਾਣ ਤੋਂ ਪਹਿਲਾਂ ਆਪਾਂ ਇੱਕ ਛੋਟਾ ਜਿਹਾ ਮਾਮਲਾ ਆਪਾਂ ਡਿਸਕਸ ਕਰਾਂਗੇ। ਬੀਤੇ ਦਿਨੀ ਚੋਣ ਹੋਈ ਆ ਮੇਅਰ ਦੀ ਚੰਡੀਗੜ੍ਹ ਦੇ ਵਿੱਚ। ਉੱਥੇ ਉਹ ਬੜੇ ਚਿਰ ਤੋਂ ਲਮਕਦੀ ਆ ਰਹੀ ਸੀ, ਅਦਾਲਤ 'ਚ ਚਲਿਆ ਗਿਆ ਸੀ ਮਾਮਲਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇੱਕਦਮ ਚੋਣ ਹੁੰਦੀ ਆ। ਭਾਜਪਾ ਦੇ ਉੱਪਰ ਸਵਾਲ ਉੱਠਦੇ ਆ ਜਿਸ ਤਰੀਕੇ ਨਾਲ ਉਹਨਾਂ ਨੇ ਮੇਅਰ ਬਣਾਏ ਆ, ਕਹਿੰਦੇ ਜੀ 20 ਵਾਲਿਆਂ ਦਾ ਕੁਝ ਨਹੀਂ ਬਣਿਆ ਤੇ 16 ਵਾਲੇ ਮੇਅਰ ਬਣਾ ਗਏ। ਕਿਸ ਤਰੀਕੇ ਨਾਲ ਉਹ ਕੈਮਰੇ ਦੇ ਸਾਹਮਣੇ ਸਾਰਾ ਕੁਝ ਹੋਇਆ ਤੇ ਇਸ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੁਲਕ ਖਾਤਰ ਐਡੇ ਵੱਡੇ ਗੰਭੀਰ ਕਾਨੂੰਨ ਬਣਾ ਕੇ ਸਾਰੀ ਵਿਰੋਧੀ ਧਿਰ ਸੰਸਦ ਤੋਂ ਬਾਹਰ ਕਰ
ਜੀ।
ਇਹ ਉਸੇ ਦੀ ਕੰਟੀਨਿਊਟੀ ਹੈ, ਉਸੇ ਦੀ ਲਗਾਤਾਰਤਾ।
ਜੀ।
ਇਹ ਤੁਸੀਂ ਇਹ ਵੇਖੋ ਵੀ ਉਹਨਾਂ ਨੇ ਪਹਿਲੀ ਗੱਲ ਤਾਂ ਉਹਨਾਂ ਦਾ ਇਹੀ, ਉਹਨਾਂ ਦਾ ਕਿੱਤਾ ਹੀ ਇਹ ਹੈ, ਸਰਕਾਰਾਂ ਹਰ ਇੱਕ ਥਾਂ ਤੇ ਘੱਟ ਗਿਣਤੀ 'ਚ ਹੁੰਦੇ ਨੇ, ਪਰ ਸਰਕਾਰ ਭਾਜਪਾ ਬਣਾ ਲੈਂਦੀ ਹੈ।
ਜੀ।
ਤੁਸੀਂ ਦੇਖੋ ਉਦਾਹਰਨਾਂ ਨਾ, ਤੁਸੀਂ ਮੱਧ ਪ੍ਰਦੇਸ਼ ਦੀ ਉਦਾਹਰਨ ਦੇਖ ਲਓ, ਉਦਾਹਰਨ ਦੇਖ ਲਓ, ਉਧਰ ਮਨੀਪੁਰ ਦੀ ਜਾਂ ਉਧਰ ਇਹਨਾਂ ਦੀਆਂ ਗੱਲਾਂ ਹੋਈਆਂ, ਉਹਦੀ ਉਦਾਹਰਨ ਦੇਖ ਲਓ।
ਬਿਲਕੁਲ। ਹਾਂ। ਜੀ।
ਸੋ ਇਸ ਕਰਕੇ ਉਹ ਇਹ ਕਹਿ ਰਹੇ ਨੇ
ਜੀ।
ਵੀ ਅਸੀਂ ਉਹ ਜਿੱਤਾਂਗੇ, ਅਸੀਂ ਇਹ ਕਰਾਂਗੇ।
ਜੀ।
ਹੁਣ ਬਹੁਤ ਸਾਰੇ ਲੋਕ ਕਹਿੰਦੇ ਨੇ ਬੈਲਟ ਬਾਕਸ ਰਾਹੀਂ ਚੋਣ ਹੋਣੀ ਚਾਹੀਦੀ ਹੈ।
ਹਾਂ।
36 ਬੰਦਿਆਂ ਦੀ ਬੈਲਟ ਬਾਕਸ ਰਾਹੀਂ ਹੋਈ ਸੀ, ਨਹੀਂ ਨਾ ਅਗਲੇ ਨੇ।
ਹਾਂ। ਬਿਲਕੁਲ।
ਸੋ ਇਸ ਕਰਕੇ ਇਹ ਸੁਨੇਹਾ ਲੋਕਾਂ ਨੂੰ ਵੀ ਜੋ ਅਸੀਂ ਚਾਹਾਂਗੇ ਉਹੀ ਹੋਊਗਾ।
ਜੀ। ਬਿਲਕੁਲ।
ਤੇ ਆਮ ਆਦਮੀ ਪਾਰਟੀ ਵਾਲੇ ਰੌਲਾ ਪਾਉਂਦੇ ਨੇ, ਪਰ ਇਹ ਦੱਸਣ ਨਾ ਪੰਜਾਬ ਦੀਆਂ ਕਿੰਨੀਆਂ ਨਗਰ ਕੌਂਸਲਾਂ ਤੇ ਕਾਰਪੋਰੇਸ਼ਨਾਂ 'ਚ ਇਹਨਾਂ ਨੇ ਬੰਦੇ ਤੋੜ ਕੇ ਆਪਣੇ ਮੇਅਰ ਬਣਾਏ ਨਹੀਂ ਹੁਣ ਤੱਕ।
ਜੀ।
ਇਸ ਹਮਾਮ 'ਚ ਸਾਰੇ ਨੰਗੇ ਨੇ ਬਾਈ ਜੀ।
ਜੀ, ਹੁਣ ਅੱਗੇ ਜਿਹੜਾ ਹੈਗਾ ਇਸ ਗੱਲ ਦਾ ਵਿਰੋਧ ਕਰਨ ਲਈ ਆਮ ਆਦਮੀ ਪਾਰਟੀ ਵਾਲੇ ਨੇ ਕੱਲ ਦਿੱਲੀ ਦੇ ਵਿੱਚ ਵਿਰੋਧ ਪ੍ਰਦਰਸ਼ਨ ਰੱਖਿਆ ਭਾਜਪਾ ਦੇ ਦਫ਼ਤਰ ਦੇ ਅੱਗੇ, ਤੇ ਉਹਦੇ ਵਾਸਤੇ ਜਿਹੜੇ ਇਹਨਾਂ ਦੇ ਸੰਗਠਨ ਦੇ ਜਿਨ੍ਹਾਂ ਦੀ ਜ਼ਿੰਮੇਵਾਰੀ ਲਾਈ ਆ ਸੰਦੀਪ ਪਾਠਕ ਨੇ ਕਿਹਾ ਕਿ ਵੱਧ ਤੋਂ ਵੱਧ ਵਰਕਰ ਲੈ ਕੇ ਆਉਣੇ ਆ, ਵੱਧ ਤੋਂ ਵੱਧ ਇਕੱਠ ਕਰਨਾ। ਕਿਵੇਂ ਵੇਖਦੇ ਹੋ, ਦਿੱਲੀ ਜਾ ਕੇ ਇਹ ਪ੍ਰਦਰਸ਼ਨ ਕਰਦੇ ਆ ਪਰ ਪੰਜਾਬ ਦੇ ਵਿੱਚ ਜਾ ਕੇ ਕਿਤੇ ਨਾ ਕਿਤੇ ਹੋਰ ਇਹਨਾਂ ਦੀਆਂ ਗਤੀਵਿਧੀਆਂ ਹੁੰਦੀਆਂ, ਪਰ ਜਦੋਂ ਆਪਦੇ ਨਾਲ ਹੁੰਦਾ ਉਦੋਂ ਦਿੱਲੀ ਇਹ ਪ੍ਰਦਰਸ਼ਨ ਕਰਦੇ ਆ। ਕਿਵੇਂ ਵੇਖਦੇ ਹੋ ਭਾਜਪਾ ਮੂਹਰੇ ਜਿਹੜਾ ਇਹਨਾਂ ਨੇ ਕੱਲ ਨੂੰ ਪ੍ਰਦਰਸ਼ਨ ਕਰਨਾ?
ਤੁਸੀਂ ਮੈਨੂੰ ਇਹ ਦੱਸੋ ਜੀ, ਪੰਜਾਬ 'ਚ ਤਾਂ ਤੁਸੀਂ ਕੋਈ ਰੈਲੀ ਵਗੈਰਾ ਹੋਣ ਨਹੀਂ ਦਿੰਦੇ।
ਜੀ। ਹਾਂ।
ਦਿੱਲੀ 'ਚ ਤੁਸੀਂ ਕਹਿੰਦੇ ਹੋ ਅਸੀਂ ਅੰਦੋਲਨ ਕਰਨਾ, ਮੈਂ ਸਵਾਗਤ ਕਰਦਾ।
ਜੀ।
ਹੁਣ ਤੱਕ ਤਾਂ ਇਹ ਕਹਿੰਦੇ ਸੀ ਨਾ ਸਾਨੂੰ ਕੋਰਟਾਂ ਤੋਂ ਰਾਹਤ ਮਿਲੂ।
ਜੀ।
ਸਾਰੀ ਗੱਲ ਗਈ ਕੋਰਟ, ਗੱਲ ਹੋਈ ਕੋਰਟ ਦੀ।
ਜੀ।
ਕੋਰਟ ਨੇ ਝੱਗਾ ਚੱਕਤਾ ਵਾਰ-ਵਾਰ ਇਹਨਾਂ ਨੂੰ।
ਹਾਂ।
ਲੱਗ ਗਿਆ ਪਤਾ ਨਾ ਵੀ ਕੋਰਟ ਆ ਜਿਹੜੀ ਉਹ ਵੀ ਸਟੇਟ ਦੀ ਹਿੱਤਾਂ ਅਨੁਸਾਰ ਚੱਲਦੀ ਹੁੰਦੀ ਆ। ਹਾਈ ਕੋਰਟ ਗਏ, 3 ਹਫ਼ਤੇ ਦਾ ਸਮਾਂ ਦੇਤਾ।
ਜੀ।
ਵੀ ਰਿਪੋਰਟ ਪੇਸ਼ ਕਰੋ। ਰਿਪੋਰਟ ਪੇਸ਼ ਕਰਨ ਨੂੰ ਕੀ ਹੈ ਵੀ 3 ਹਫ਼ਤੇ ਖਾਤਰ ਕਿਹੜੀ ਜਾਂਚ ਪੜਤਾਲ ਕਰਨੀ ਹੈ?
ਬਿਲਕੁਲ।
1 ਘੰਟੇ ਦੀ ਕਾਰਵਾਈ ਹੈ ਉਹਦੀ।
ਜੀ।
ਉਹਦਾ ਵੀਡੀਓ ਕਿੰਨਾ ਕੁ ਸਾਹਮਣੇ ਆ ਗਿਆ।
ਸਹੀ ਹੈ।
ਜੇ ਕੇਜਰੀਵਾਲ ਅੰਦੋਲਨ ਚ ਆਉਂਦਾ, ਸੜਕਾਂ ਤੇ ਆਉਂਦਾ, ਇਹ ਆਪਦੇ ਆਪ ਚੰਗੀ ਗੱਲ ਆ, ਮੈਂ ਇਹਨੂੰ ਮਾੜਾ ਨਹੀਂ ਕਹਿੰਦਾ।
ਜੀ।
ਪਰ ਅੱਜ ਤੱਕ ਦਿੱਲੀ 'ਚ ਸੜਕਾਂ ਤੇ ਨਹੀਂ ਆਏ, ਬਾਰ-ਬਾਰ ਕੋਰਟ 'ਚ ਜਾਂਦੇ ਸੀ, ਬਾਰ-ਬਾਰ ਕੋਰਟ 'ਚ ਜਾਂਦੇ ਸੀ।
ਬਿਲਕੁਲ।
ਸੰਦੀਪ ਪਾਠਕ ਕਹਿੰਦਾ ਠੀਕ ਹੈ, ਦਿੱਲੀ ਵਾਲੇ ਦਿੱਲੀ ਗੁਜ਼ਾਰਾ ਕਰਨ, ਆਲੇ ਦੁਆਲੇ ਨੂੰ ਜਾਣਗੇ ਉੱਥੇ।
ਜੀ।
ਅੱਜ ਤੁਸੀਂ ਕਹੋ ਪੰਜਾਬ ਚੋਂ ਵੀ ਭੱਜੋ ਕੇ ਜਾਣਗੇ ਪੰਜਾਬ ਵਾਲੇ।
ਬਿਲਕੁਲ।
ਕਿਉਂਕਿ ਇਹ ਧਾੜਵੀ ਸੈਨਾ ਦੇ ਗੁਲਾਮ ਨੇ, ਦਿੱਲੀ ਦੇ ਧਾੜਵੀਆਂ ਦੇ ਗੁਲਾਮ ਨੇ।
ਜੀ।
ਪੰਜਾਬ 'ਚ ਪੁਲਿਸ ਨੂੰ ਹੁਕਮ ਦੇ ਜਾਣਗੇ ਵੀ ਤਿੰਨ ਨੂੰ ਆਹ ਨਹੀਂ ਹੋਣ ਦੇਣਾ, ਉੱਥੇ ਆਹ ਨਹੀਂ ਹੋਣ ਦੇਣਾ, ਘਰਾਂ 'ਚ ਬੰਦ ਕਰ ਲਓ, ਨਜ਼ਰਬੰਦ ਕਰ ਲਓ।
ਜੀ।
ਤੇ ਇਹ ਸਾਰੇ ਉਧਰ ਨੂੰ ਭੱਜ ਜਾਣਗੇ।
ਜੀ।
ਸੋ ਇਸ ਕਰਕੇ ਅੰਦੋਲਨ ਚੰਡੀਗੜ੍ਹ 'ਚ ਨਹੀਂ ਕਰਦੇ।
ਹਾਂ।
ਮੇਰੀ ਗੱਲ ਸੁਣ, ਚੰਡੀਗੜ੍ਹ 'ਚੋਂ ਨਹੀਂ ਕਰਦੇ ਜੀ।
ਸਹੀ ਆ।
ਦਿੱਲੀ ਭਾਜਪਾ ਨੇ ਕੀ ਕਰਤਾ?
ਹਾਂ।
ਚੰਡੀਗੜ੍ਹ ਕਰੋ ਨਾ ਅੰਦੋਲਨ।
ਜੀ, ਬਿਲਕੁਲ।
ਤੁਹਾਨੂੰ ਪਤਾ ਲੱਗੂ ਚੰਡੀਗੜ੍ਹ ਵਾਲੇ ਅੰਦਰ ਨਹੀਂ ਵੜਨ ਦਿੰਦੇ।
ਜੀ।
ਜਿਹਨੂੰ ਤੁਸੀਂ ਪੰਜਾਬ ਦੀ ਰਾਜਧਾਨੀ ਕਹਿੰਦੇ ਹੋ, ਕਹਿੰਦੇ ਪੁੱਤ ਲੱਗਦੇ ਹੋ।
ਜੀ।
ਨਹੀਂ ਅੰਦਰ ਵੜਨ ਦਿੰਦੇ।
ਜੀ।
ਸੋ ਇਸ ਕਰਕੇ ਇਹ ਵੀ ਵਿਕਰਮ ਨੇ ਕਿਹਾ ਵੀ ਐਵੇਂ ਲੋਕਾਂ ਨੂੰ ਭਜਾਈ ਜਾਓ, ਫਿਰਾਈ ਜਾਓ, ਜੇ ਕਰੀ ਜਾਓ, ਉਹ ਕਰੀ ਜਾਓ, ਸ਼ਕਤੀ ਉਹਨਾਂ ਦੀ ਹੋਰ ਪਾਸੇ ਲੈ ਜਾਓ, ਅਸਲ ਲੜਾਈ ਤੋਂ, ਸਿਆਸੀ ਲੜਾਈ ਤੋਂ, ਮੁੱਦੇ ਤੋਂ ਧਿਆਨ ਭਟਕਾਓ।
ਜੀ।
ਜੀ।
ਮਾਲੀ ਜੀ, ਬਹੁਤ ਸ਼ੁਕਰੀਆ, ਤੁਸੀਂ ਬਹੁਤ ਅਹਿਮ ਮਸਲਿਆਂ ਦੇ ਉੱਪਰ ਸਾਨੂੰ ਸਮਾਂ ਦਿੱਤਾ, ਬਹੁਤ ਗੰਭੀਰਤਾ ਨਾਲ ਚਰਚਾ ਕੀਤੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਤੁਹਾਡੇ ਤੋਂ ਸਮਾਂ ਲੈਂਦੇ ਰਵਾਂਗੇ, ਜੋ ਜੋ ਮਸਲੇ ਜਿਸ ਤਰ੍ਹਾਂ ਦੇ ਵੀ ਹੋਣਗੇ ਆਪਾਂ ਤੁਹਾਡਾ ਸਮਾਂ ਲੈਂਦੇ ਰਵਾਂਗੇ, ਦਰਸ਼ਕਾਂ ਦੇ ਰੂਬਰੂ ਹੁੰਦੇ ਰਵਾਂਗੇ। ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ, ਤੁਸੀਂ ਮੇਰੀ ਦਰਸ਼ਕਾਂ ਨਾਲ ਸਾਂਝ ਪਵਾਈ। ਸਹਿਮਤੀ ਅਸਹਿਮਤੀ ਰੱਜ ਕੇ ਪ੍ਰਗਟ ਕਰੋ।
ਬਿਲਕੁਲ ਜੀ, ਬਿਲਕੁਲ ਜੀ।
ਸੰਵਾਦ ਜ਼ਰੂਰੀ ਆ।
ਬਿਲਕੁਲ ਜੀ, ਸੰਵਾਦ ਜ਼ਰੂਰੀ ਆ, ਸੰਵਾਦ ਹੋਣਾ ਚਾਹੀਦਾ ਹੈਗਾ। ਸਹਿਮਤ ਅਸਹਿਮਤ ਇਹ ਦੋ ਪੱਖ ਨੇ, ਹੁੰਦੇ ਰਹਿੰਦੇ ਆ, ਪਰ ਆਲੋਚਨਾ ਸਾਰਥਕ ਤੌਰ ਤੇ ਮਾਲੀ ਜੀ ਹੋਣੀ ਬਹੁਤ ਜ਼ਰੂਰੀ ਆ।
ਬਿਲਕੁਲ।
ਜੀ, ਸ਼ੁਕਰੀਆ ਮਾਲੀ ਜੀ।
ਸਰਦਾਰ ਮਾਲਵਿੰਦਰ ਸਿੰਘ ਮਾਲੀ, ਸੀਨੀਅਰ ਪੱਤਰਕਾਰ ਚੰਡੀਗੜ੍ਹ ਤੋਂ ਸਾਡੇ ਨਾਲ ਜੁੜੇ ਸਨ। ਅੱਜ ਦੇ ਕੁਝ ਅਹਿਮ ਮਸਲੇ, ਉਹਦੇ ਉੱਪਰ ਸਾਡੇ ਨਾਲ ਚਰਚਾ ਕੀਤੀ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਸਮੀਕਰਨ ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਜਾਂ ਸਮਾਜਿਕ ਤੌਰ ਤੇ ਕਿਹੋ ਜਿਹਾ ਹੋਏਗਾ, ਕਿਹੜੇ ਮਸਲੇ ਉੱਭਰ ਕੇ ਆਉਂਦੇ ਆ। 3 ਫਰਵਰੀ ਨੂੰ ਸੰਗਰੂਰ ਦੇ ਵਿੱਚ ਫਿਰ ਕਾਲ ਦਿੱਤੀ ਗਈ ਆ ਰੋਸ ਪ੍ਰਦਰਸ਼ਨ ਕਰਨਾ ਪੰਜਾਬ ਦੇ ਲੋਕਾਂ ਨੇ। ਅੱਜ ਧੂਰੀ ਦੇ ਵਿੱਚ ਸੀ, ਅੱਜ ਪੂਰੀ ਤਰ੍ਹਾਂ ਸਖਤਾਈ ਕੀਤੀ ਗਈ, ਪੁਲਿਸ ਨੇ ਪੂਰੀ ਤਰ੍ਹਾਂ ਉੱਥੇ ਚਿੜੀ ਨਹੀਂ ਫਰਕਣ ਦਿੱਤੀ। ਸੰਗਰੂਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ, ਕਿਸ ਤਰ੍ਹਾਂ ਲੀਡਰਾਂ ਦੀ ਫੜੋ ਫੜਾਈ ਹੋਏਗੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਹੋਵੇਗਾ। ਫਿਲਹਾਲ ਇੱਕ ਵਾਰ ਆਮ ਆਦਮੀ ਪਾਰਟੀ ਆਪਣੇ ਨਾਲ ਹੋ ਰਹੇ ਧੱਕੇ ਦੇ ਬਾਬਤ ਦਿੱਲੀ ਵਿਖੇ ਭਾਜਪਾ ਦੇ ਦਫ਼ਤਰ ਮੂਹਰੇ ਰੋਸ ਪ੍ਰਦਰਸ਼ਨ ਕਰਨ ਲਈ ਕੱਲ੍ਹ ਨੂੰ ਜਾ ਰਹੀ ਆ। ਸੋ ਖਬਰਾਂ ਤੇ ਚਰਚਾ ਲੈ ਕੇ ਫਿਲਹਾਲ ਅੱਜ ਇੰਨਾ ਹੀ। ਮੈਨੂੰ ਦਿਓ ਆਗਿਆ, ਕੈਮਰਾਮੈਨ ਅਮਰਤ ਦੇ ਨਾਲ ਮੈਂ ਹਰਜਿੰਦਰ ਸਿੱਧੂ।